ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਸੂਪ ਬਣਾਉਣਾ ਸਿਖਾਵਾਂਗੇ ਕਿ ਕਾਲੇ ਚਨਿਆਂ ਤੋਂ ਕਿਵੇਂ ਸੂਪ ਤਿਆਰ ਕੀਤਾ ਜਾ ਸਕਦਾ ਜੀ। ਤੇ ਬਾਜ਼ਾਰ 'ਚ ਜਾਣ ਦੀ ਕੋਈ ਜ਼ਰੂਰਤ ਨਹੀਂ ਤੁਹਾਨੂੰ ਸੂਪ ਲੈਣ ਦੇ ਲਈ, ਘਰੇ ਹੀ ਬਣਾਓ, ਪੈਸੇ ਵੀ ਬਚਾਓ, ਸਮਾਂ ਵੀ ਬਚਾਓ ਤੇ ਆਪਣੀ ਫੈਮਿਲੀ ਨੂੰ ਵੀ ਬਚਾਓ। ਸਭ ਤੋਂ ਪਹਿਲਾਂ ਆਪਾਂ ਚਨੇ ਜਿਹੜੇ ਸੀ ਨਾ ਸਵੇਰੇ ਭਿਉਂਤੇ ਸੀਗੇ ਤੇ ਉਸ ਤੋਂ ਬਾਅਦ ਆਪਾਂ ਕਾਫੀ ਟਾਈਮ ਬਾਅਦ 6-7 ਸੀਟੀਆਂ ਮਰਵਾਈਆਂ, ਕਿਉਂਕਿ ਚਨੇ ਸੀ ਜਿਹੜੇ ਉਹ ਪ੍ਰੋਪਰਲੀ ਮਿਕਸ ਅਪ ਜੇ ਹੋ ਜਾਣ, ਇਸ ਕਰਕੇ ਜਿਹੜੇ ਉਹਦੇ ਵਿਚਲਾ ਪਾਣੀ ਸੀ ਆਪਾਂ ਉਹ ਉਵੇਂ ਹੀ ਰੱਖ ਲਿਆ। ਤੇ ਦੂਜੇ ਪਾਸੇ ਸਭ ਤੋਂ ਪਹਿਲਾਂ ਆਪਾਂ ਘਿਓ ਪਾ ਲਿਆ ਜੀ। ਘਿਓ ਤੋਂ ਬਾਅਦ ਇਹਦੇ ਵਿੱਚ ਜਿਹੜਾ ਆਪਣਾ ਬੇਸਿਕ ਚੀਜ਼ਾਂ ਹੈਗੀਆਂ ਨੇ, ਜਿਵੇਂ ਇਹਦੇ ਵਿੱਚ ਆਪਾਂ ਯੂਜ਼ ਕੀਤੇ ਆ ਪਿਆਜ਼, ਆਦੇ ਨੂੰ ਵੀ ਯੂਜ਼ ਕਰ ਸਕਦੇ ਹੋ, ਹਰੀਆਂ ਮਿਰਚਾਂ, ਠੀਕ ਹੈ ਜੀ। ਇਹਨੂੰ ਆਪਾਂ ਹਲਕਾ ਹਲਕਾ ਭੁੰਨਾਂਗੇ। ਤਾਂ ਚਨਿਆਂ ਨੂੰ ਤੁਸੀਂ ਬਣਾਉਂਦੇ ਸਮੇਂ ਇਹ ਧਿਆਨ ਜ਼ਰੂਰ ਰੱਖ ਲੈਣਾ ਕਿ ਹੱਥ ਨਾਲ ਫੇਹ ਕੇ ਦੇਖ ਲੈਣੇ ਵੀ ਫਿਸਦੇ ਨੇ ਨਾ ਚਣੇ। ਜੇ ਤੁਸੀਂ ਉਦੋਂ ਕੱਚੇ ਰੱਖ ਲਏ ਨਾ, ਇਹਦਾ ਮਤਲਬ ਫਿਰ ਉਹ ਤੁਹਾਡੇ ਮੂੰਹ ਦੇ ਵਿੱਚ ਜਿਹੜੇ ਕਚਾਈ ਜਿਹੀ ਆਈ ਜਾਊਗੀ, ਉਹ ਟੇਸਟੀ ਨਹੀਂ ਲੱਗੂਗਾ ਸੂਪ। ਇਹ ਜ਼ਰੂਰ ਦੇਖ ਲੈਣਾ। ਤੇ ਜਿਹੜੇ ਚਣੇ ਤੁਸੀਂ ਉਬਾਲੇ ਸੀ ਨਾ, ਉਹਦੇ ਵਿੱਚੋਂ ਕੁਛ ਕੁ ਚਣੇ ਦਰੜ ਫੜ ਜੇ ਕਰ ਲੈਣੇ ਨੇ ਮਿਕਸੀ ਦੇ ਵਿੱਚ, ਬਾਹਲੇ ਬਰੀਕ ਵੀ ਨਹੀਂ ਕਰਨੇ ਕਿ ਇੱਕ ਤਾਂ ਮਸਾਲਾ ਹੀ ਬਣ ਜੇ, ਹੈ ਨਾ। ਤੇ ਫਿਰ ਜਿਹੜਾ ਆਪਣਾ ਪਾਣੀ ਬਚਿਆ ਹੋਇਆ ਸੀਗਾ ਨਾ, ਜਿਹੜਾ ਕੱਢਿਆ ਸੀ ਆਪਾਂ ਚਨਿਆਂ ਦਾ, ਉਹ ਇਹਦੇ ਵਿੱਚ ਪਾ ਲਿਆ। ਪਾਣੀ ਪਾਉਣ ਤੋਂ ਬਾਅਦ ਜਿਹੜੇ ਆਪਣਾ ਬੇਸਿਕ ਜਿਵੇਂ ਆਪਾਂ ਨਮਕ ਵਗੈਰਾ ਤੇ ਲਾਲ ਮਿਰਚ ਪਾਉਣੀ ਹੈ, ਉਸਨੂੰ ਤੁਸੀਂ ਪਾ ਲੈਣਾ ਤੇ ਕੜਛੀ ਦੇ ਨਾਲ ਹਿਲਾਈ ਜਾਣਾ ਹੈਗਾ। ਸੂਪ ਇਹ ਸਿਰਫ ਆਪਣੇ ਲਈ ਯੰਗ ਪੀਪਲ ਹੀ ਜ਼ਰੂਰੀ ਨਹੀਂ ਹੈਗਾ, ਓਲਡ ਪੀਪਲ ਹੈਗੇ ਨੇ ਜਿਹੜੇ, ਉਹਨਾਂ ਦੇ ਲਈ ਵੀ ਜ਼ਰੂਰੀ ਹੈ ਜੀ। ਇਹ ਨਾ ਸਾਡੇ ਵੜੀਆਂ ਪਈਆਂ ਸੀ, ਅਸੀਂ ਵੜੀਆਂ ਵੀ ਪਾ ਲਈਆਂ। ਇਹ ਹੈਲਦੀ ਹੁੰਦੀਆਂ ਨੇ, ਜਿੰਨਾ ਚੀਜ਼ਾਂ ਤੁਸੀਂ ਵਧੀਆ ਵਧੀਆ ਪਾਵੋਗੇ ਉਨੇ ਹੀ ਤੁਹਾਡੇ ਸਿਹਤ ਦੇ ਲਈ ਇਹ ਜ਼ਰੂਰੀ ਨੇ। ਅਜੋਕੇ ਸਮੇਂ ਦੇ ਵਿੱਚ ਆਪਾਂ ਕੀ ਕਰਦੇ ਵੀ ਸਾਡਾ ਟਾਈਮ ਬਚ ਜੇ, ਹੈ ਨਾ, ਬਾਜ਼ਾਰ 'ਚੋਂ ਲੈ ਆਉਂਦੇ ਹਾਂ, ਬਟ ਬਾਜ਼ਾਰੂ ਚੀਜ਼ਾਂ ਸਾਡੀ ਸਿਹਤ ਲਈ ਨੁਕਸਾਨਦਾਇਕ ਨੇ। ਟਮਾਟਰ ਦਾ ਪਹਿਲਾਂ ਹੀ ਆਪਾਂ ਜਿਹੜਾ ਮਿਕਸੀ ਦੇ ਵਿੱਚ ਮਿਕਸਅਪ ਕਰ ਲਿਆ ਸੀ ਇਸ ਨੂੰ ਤੇ ਇਹਦਾ ਪੇਸਟ ਬਣਾ ਲਿਆ ਸੀ ਜੀ। ਇਸ ਨੂੰ ਇੱਦਾਂ ਤੁਸੀਂ ਪਾ ਸਕਦੇ ਹੋਗੇ, ਜਦੋਂ ਤੁਸੀਂ ਜੇ ਉਹਨੂੰ ਕੱਟ ਕੇ ਪਾਉਂਗੇ ਤਾਂ ਉਨਾ ਟੇਸਟੀ ਫਲੇਵਰ ਨਹੀਂ ਆਊਗਾ ਜਿੰਨਾ ਇਸ ਤਰ੍ਹਾਂ। ਹੁਣ ਤੁਸੀਂ ਵੇਖ ਰਹੇ ਹੋਵੋਗੇ ਕਿ ਆਪਣਾ ਜਿਹੜਾ ਰਿੱਝੇ ਪੈ ਗਿਆ ਜਿਹੜਾ ਸੂਪ ਦਾ ਬੇਸਿਕ ਮਟੀਰੀਅਲ ਸੀਗਾ, ਤੇ ਉਬਾਲ ਦੇਖਣਾ ਤੁਸੀਂ, ਉਹਦਾ ਉਬਾਲ ਆ ਰਿਹਾ ਨਾ ਨਾਲ ਦੀ ਨਾਲ। ਪਹਿਲਾਂ ਕਾਹਲੀ ਨਹੀਂ ਕਰਨੀ ਹੈਗੀ। ਆ ਦੇਖੋ, ਫੇਹ ਕੇ ਜ਼ਰੂਰ ਦੇਖ ਲਓ, ਇੱਕ ਨਾ ਥੋੜ੍ਹੇ ਥੋੜ੍ਹੇ ਇਹਦੇ ਵਿੱਚੋਂ ਵੀ ਫੇਹ ਦਿਓ, ਜ਼ਿਆਦਾ ਆਪਣੇ ਕੋਲੇ ਖੜ੍ਹਵੇਂ ਜਿਹੇ ਜਿਹੜੇ ਆਪਣੇ ਛੋਲੇ ਨਾ ਲੱਗਣ। ਤੇ ਜੀ ਦੇਖੋ, ਫਿਰ ਆਪਾਂ ਨੂੰ ਇਹਦੇ ਵਿੱਚ ਮਿਕਸ ਕਰ ਦੇਣਾ ਗਾ। ਮਿਕਸ ਕਰਦੇ ਸਮੇਂ ਤੁਸੀਂ ਕੜਛੀ ਨੂੰ ਧਿਆਨ ਦੇ ਨਾਲ ਮਾਰੀ ਜਾਣਾ, ਠੀਕ ਹੈ ਜੀ। ਕੋਲੇ ਖੜ੍ਹ ਕੇ ਬਣਾਇਓ, ਕਿਤੇ ਹੋਰ ਕੰਮ ਨਾ ਕਰਨ ਲੱਗ ਜਿਓ। ਤੇ ਜਦੋਂ ਅਸੀਂ ਬਣਾ ਰਹੇ ਸੀ ਤਾਂ ਇੱਕਦਮ ਬੈਲ ਵੱਜੀ, ਹੈ ਨਾ। ਜਦੋਂ ਅਸੀਂ ਜਾ ਕੇ ਦੇਖਿਆ, ਸਾਡੇ ਮਾਸੀ ਜੀ ਸੀ ਆਏ ਹੋਏ ਔਰ ਉਹ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ ਸੀ, ਉਹ ਸਾਨੂੰ ਮਿਲਣ ਆ ਗਏ। ਥੋੜ੍ਹਾ ਫਿਰ ਸਾਨੂੰ ਵਿੱਚ ਦੀ ਉਹਨਾਂ ਨੂੰ ਵੀ ਟਾਈਮ ਦੇਣਾ ਪਿਆ, ਹੈ ਨਾ। ਤਾਂ ਇਸ ਤੋਂ ਬਾਅਦ ਜੀ ਜਦੋਂ ਅਸੀਂ ਚੈੱਕ ਕੀਤਾ, ਦੇਖੋ ਚਣਿਆਂ ਨੂੰ, ਹੈ ਨਾ, ਇਸ ਨੂੰ ਉਬਾਲ ਦਾ ਧਿਆਨ ਰੱਖੀ ਚਲੋ। ਹੁਣ ਦੇਖੋ, ਇਹ ਸੰਘਣੀ ਹੋ ਗਈ ਜਿਹੜੀ ਇਹਦੀ ਗ੍ਰੇਵੀ ਆ ਮੇਨ। ਤੇ ਜੇ ਤੁਸੀਂ ਪਤਲਾ ਜਿਹੜਾ ਖਾਣਾ ਸੂਪ ਲੈਣਾ ਪਸੰਦ ਕਰਦੇ ਹੋ, ਤੁਸੀਂ ਪਤਲੀ ਹੈ ਨਾ ਜ਼ਿਆਦਾ ਪਾਣੀ ਦੀ ਮਾਤਰਾ ਪਾ ਸਕਦੇ ਹੋਗੇ। ਜੇ ਤੁਸੀਂ ਜ਼ਿਆਦਾ ਜਿਹੜਾ ਗਾੜ੍ਹਾ ਖਾਣਾ ਪਸੰਦ ਕਰਦੇ, ਥੋੜ੍ਹੇ ਜਿਹੇ ਜਿਹੜੇ ਚਨਿਆਂ ਦੀ ਮਾਤਰਾ ਹੈਗੀ ਆ ਉਸ ਨੂੰ ਮਿਕਸ ਜ਼ਿਆਦਾ ਕਰ ਲਓ। ਇਹ ਤੁਹਾਡੀ ਫੈਮਿਲੀ 'ਤੇ ਤੁਹਾਡੀ ਡਿਮਾਂਡ 'ਤੇ ਡਿਪੈਂਡ ਕਰਦਾ ਹੈਗਾ। ਬਟ ਜਿਵੇਂ ਅਸੀਂ ਬਣਾਇਆ, ਦੇਖੋ ਬਹੁਤ ਜ਼ਿਆਦਾ ਸੋਹਣਾ ਹੈ ਨਾ। ਮੈਂ ਅਤੇ ਮੰਮੀ ਗੱਲਾਂ ਕਰ ਰਹੀਆਂ ਸੀ ਕਿਚਨ 'ਚ, ਮੰਮੀ ਕਹਿੰਦੇ ਦੇਖੋ ਕਿੰਨਾ ਜ਼ਿਆਦਾ ਟੇਸਟੀ ਹੈ ਨਾ। ਤਾਂ ਅਸੀਂ ਸਾਰੇ ਪਰਿਵਾਰ ਨੇ ਹੀ ਲੈ ਲਿਆ ਸੀ, ਕਿਉਂਕਿ ਆਪਾਂ ਵੱਧ ਤੋਂ ਵੱਧ ਆਪਣਾ ਸਟੈਮਨਾ ਕਿੰਨਾ ਕੁ ਹੁੰਦਾ ਹੈਗਾ, ਕੌਲੀ 'ਚ ਖਾ ਲਾਂਗੇ, ਬਾਟੀ ਖਾ ਲਾਂਗੇ, ਹੈ ਨਾ। ਇਹ ਤੋਂ ਵੱਧ ਤਾਂ ਕੋਈ ਵੀ ਨਹੀਂ ਖਾਂਦਾ ਹੁੰਦਾ। ਐਡੇ ਤਾਂ ਆਪਾਂ ਦਾਰੇ ਪਹਿਲਵਾਨ ਦੀਆਂ ਭੈਣਾਂ ਤਾਂ ਹੈ ਨਹੀਂ ਗੀਆਂ, ਹੈ ਨਾ। ਆਪਾਂ ਤਾਂ ਪੰਜਾਬ ਦੀਆਂ ਕੁੜੀਆਂ ਇੰਨੇ ਕੁ ਨਾਲ ਹੀ ਰੱਜ ਜਾਂਦੀਆਂ। ਉਸੇ ਤਰ੍ਹਾਂ ਹੀ ਜੀ ਅਸੀਂ ਹੈ ਨਾ, ਇਹ ਦੇਖੋ ਪੂਰੀ ਤਰ੍ਹਾਂ ਬਣ ਕੇ ਤਿਆਰ ਆ ਸਾਡਾ ਸੂਪ। ਅਤੇ ਇਸ ਨੂੰ ਤੁਸੀਂ ਫਿਰ ਨਾ ਇੱਕ ਉਬਾਲ ਤੇ ਫਿਰ ਜ਼ਿਆਦਾ ਤੋਂ ਜ਼ਿਆਦਾ ਉਬਾਲ ਦੇ ਧਿਆਨ ਰੱਖਣਾ ਤੁਸੀਂ। ਅਤੇ ਕਹਿੰਦੇ ਨਹੀਂ ਹੁੰਦੇ ਵੀ ਜਿਹੜੇ ਇਹ ਚਨੇ ਨੇ ਹੈ ਨਾ, ਜਿਹਨੂੰ ਆਪਾਂ ਛੋਲੇ ਕਹਿੰਦੇ ਹਾਂ, ਘੋੜਿਆਂ ਦੀ ਖੁਰਾਕ ਹੈ। ਅਤੇ ਜਿਹੜੇ ਘੋੜਿਆਂ ਦੀ ਖੁਰਾਕ ਹੁੰਦੀ ਹੈ ਨਾ, ਉਹ ਸਭ ਤੋਂ ਬੈਸਟ ਹੁੰਦੀ ਹੈ। ਘੋੜਾ ਗੰਦਾ ਪਾਣੀ ਨਹੀਂ ਪੀਂਦਾ, ਉਹ ਸੁਥਰਾ ਪਾਣੀ ਪੀਊਗਾ। ਉਸੇ ਤਰ੍ਹਾਂ ਹੀ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਆਪਾਂ ਹੈ ਨਾ ਮਾਡਰਨ।